ਤਸਵੀਰਾਂ ਲੁਧਿਆਣਾ 'ਚ ਦੁੱਗਰੀ ਇਲਾਕੇ ਦੀਆਂ ਨੇ, ਜਿੱਥੇ ਦੇਖਦਿਆਂ ਹੀ ਦੇਖਦਿਆਂ ਦੋ ਧਿਰਾਂ ਇੱਕ ਦੂਸਰੇ ਦੇ ਖੂਨ ਦੀਆਂ ਪਿਆਸੀਆਂ ਹੋ ਗਈਆਂ। ਇਸ ਤਾਜ਼ਾ ਝਗੜੇ ਦੀ ਸ਼ੁਰੂਆਤ ਇੱਕ ਧਿਰ ਵੱਲੋਂ ਇੱਟ ਨਾਲ ਹਮਲਾ ਕਰਕੇ ਕੀਤੀ ਗਈ ਤਾਂ ਦੂਸਰੀ ਧਿਰ ਵੀ ਮੈਦਾਨ 'ਚ ਆ ਉਤਰੀ। ਦੋਵੇਂ ਪਾਸਿਓਂ ਇੱਕ ਦੂਸਰੇ ਤੇ ਇੱਟਾਂ, ਰੋੜੇ, ਤਲਵਾਰ ਤੇ ਲਾਠੀ ਨਾਲ ਹਮਲਾ ਕੀਤਾ ਗਿਆ। ਦਿਲ ਦਹਿਲਾਉਣ ਵਾਲਾ ਇਹ ਪੂਰਾ ਮੰਜ਼ਰ CCTV ਕੈਮਰੇ 'ਚ ਕੈਦ ਹੋ ਗਿਆ। ਤੁਸੀਂ ਖੁਦ ਵੀ ਦੇਖ ਸਕਦੇ ਹੋ ਕਿ ਕਿਵੇਂ ਝਗੜੇ ਦੌਰਾਨ ਇੱਕ ਨੌਜਵਾਨ ਦੇ ਗੋਲੀ ਲੱਗਦੀ ਹੈ ਅਤੇ ਉਹ ਤੜਫਦਾ ਹੋਇਆ ਜ਼ਮੀਨ ਤੇ ਡਿੱਗ ਪੈਂਦਾ ਹੈ। ਇਸ ਖੂਨੀ ਵਾਰਦਾਤ ਦੀ ਜੜ ਜ਼ਮੀਨ ਵਿਵਾਦ ਦੱਸਿਆ ਜਾ ਰਿਹਾ ਹੈ।
ਪੰਜ ਬੰਦੇ ਗੱਡੀ 'ਚ ਆਏ ਸੀਗੇ, ਸਵਿਫਟ ਗੱਡੀ ਹੈ। ਆ ਕੇ ਉਹਨਾਂ ਨੇ ਇੱਕ ਉੱਥੇ ਗੱਡੀ ਤੋੜਤੀ। ਜਦੋਂ ਜਿਹਨਾਂ ਦੀ ਗੱਡੀ ਟੁੱਟੀ, ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਆ ਕੇ ਰਜਿਸਟਰ ਕੀਤਾ ਤੇ ਇਹਨਾਂ ਨੇ ਅੱਗੋਂ ਫਾਇਰ ਮਾਰਤਾ ਉਹ ਬੰਦੇ ਦੇ। 32 ਬੋਰ ਦਾ ਫਾਇਰ ਹੈਗਾ, ਉਹਦੇ ਬੱਖੀ 'ਚ ਲੱਗਿਆ ਹੋਇਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਮੁਕੱਦਮਾ ਦਰਜ ਕਰਕੇ ਜੋ ਕਾਰਵਾਈ ਹੋਏਗੀ, will do it.
Sir, ਕੌਣ ਬੰਦੇ ਆ, ਕੋਈ ਪਤਾ ਲੱਗੇ?
ਇਹਨਾਂ ਦਾ ਕੋਈ ਪ੍ਰਾਪਰਟੀ ਡਿਸਪਿਊਟ ਹੈ। ਇਹ ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਨੋਨ ਹੀ ਨੇ ਬੰਦੇ, ਇਹ ਜਾਣਦੇ ਨੇ। ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ। ਜਿਹੜੇ ਜਿਹੜੇ ਬੰਦੇ ਹੋਏ, we will arrest the person.
Sir, ਕੋਈ CCTV
Ludhiana 'ਚ ਦਿਨੋ ਦਿਨ ਵੱਧ ਰਹੀ ਗੁੰਡਾਗਰਦੀ ਨੇ ਆਮ ਲੋਕਾਂ ਦੇ ਨਾਲ-ਨਾਲ ਪੁਲਿਸ ਨੂੰ ਵੀ ਚੱਕਰਾਂ 'ਚ ਪਾਇਆ ਹੋਇਆ ਹੈ। ਪੁਲਿਸ ਵੀ ਸ਼ਹਿਰ 'ਚ ਅਪਰਾਧ ਰੋਕਣ 'ਚ ਬੁਰੀ ਤਰ੍ਹਾਂ ਫੇਲ ਸਾਬਤ ਹੋ ਰਹੀ ਹੈ। ਲੁਧਿਆਣਾ ਤੋਂ ਨਰਿੰਦਰ ਕੁਮਾਰ, Jagbani ਟੀਵੀ।